ਮੈਂ ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ Malout tractor Mandi, 27 ਅਪ੍ਰੈਲ 2025 ਅੱਜ ਦੀ ਤਰੀਕ ਹੈ ਜੀ। ਤੇ ਆਪਾਂ ਟਰੈਕਟਰ ਮੰਡੀ 'ਚ ਬਹੁਤ ਹੀ ਪਹਿਲਾਂ ਆ ਚੁੱਕੇ ਹਾਂ ਤੇ ਹਾਲੇ ਟਰੈਕਟਰ ਲੱਗੇ ਨਹੀਂ, ਤੇ ਜਿੰਨੇ ਕੁ ਵੀ ਲੱਗੇ ਆ ਉਹ ਆਪਾਂ ਤੈਨੂੰ ਦਿਖਾ ਦਿੰਦੇ ਹਾਂ, ਕਿਉਂਕਿ ਬਾਹਲਾ ਟਾਈਮ ਹੋ ਗਿਆ ਆਪਣੇ ਚੈਨਲ ਤੁਸੀਂ ਵੀਡੀਓ ਨਹੀਂ ਦੇਖ ਪਾ ਰਹੇ। ਤੇ ਘੱਟੋ ਘੱਟ ਲਗਭਗ 4 ਤੋਂ 5 ਹਫ਼ਤੇ ਹੋ ਗਏ ਆਪਣੀ। ਅੱਜ ਆਪਾਂ ਵੀਡੀਓ ਕਰਾਂਗੇ ਸ਼ੂਟ ਮਲੋਟ ਦੀ। ਸਭ ਤੋਂ ਪਹਿਲੇ 265, 265 ਜੀ, ਇਹ ਹਲੇ ਆਇਆ ਨਵਾਂ, ਰੇਟ ਲਿਖਿਆ ਨਹੀਂ ਆਇਆ। ਤੇ ਆਹ ਸੋਨਾਲੀਕਾ 35, ਤੇ ਇਸ ਤੇ ਵੀ ਰੇਟ ਨਹੀਂ ਲਿਖਿਆ। ਤੇ ਆ 2003 ਮਾਡਲ 730, ਤਿੰਨ ਸਿਲੰਡਰ ਦੇ ਵਿੱਚ ਹੈ, 1,60,000 ਰੁਪਏ ਡਿਮਾਂਡ ਹੈ। ਟਾਇਰ ਅੱਧੇ ਕੁ ਕਹਿ ਸਕਦੇ ਹਾਂ ਆਪਾਂ ਬੈਕ ਸਾਈਡ ਦੇ, ਅਗਲੇ 35 ਕੋ 40 ਪੈਸੇ। ਬਾਕੀ ਇਹ ਟਰੈਕਟਰ ਦੇ ਰੇਟ ਨਹੀਂ ਲਿਖੇ ਹੋਏ ਨਹੀਂ ਹੋਏ, ਤੁਸੀਂ ਸੰਪਰਕ ਕਰਕੇ ਪੁੱਛ ਸਕਦੇ ਹੋ। ਨੰਬਰ ਤੁਹਾਨੂੰ ਮੈਂ ਬਿੱਟੂ ਅੰਕਲ ਦਾ ਲਾ ਦੇਣਾ ਥੱਲੇ। ਤੇ ਬਾਕੀ ਹੋਰ ਤੁਹਾਨੂੰ ਟਰੈਕਟਰ ਦਿਖਾਣਾ ਅੱਗੇ। ਆ ਤੁਹਾਨੂੰ ਜਿੰਨੇ ਮੰਡੀ 'ਚ ਟਰੈਕਟਰ ਪਹੁੰਚੇ ਆ ਸਾਰੇ ਦਿਖਾਵਾਂਗੇ A to Z। ਤੇ ਪਰਲੀ ਸਾਈਡ ਵਾਹਵਾ ਟਰੈਕਟਰ ਲੱਗ ਚੁੱਕੇ ਆ। ਅੱਜ ਆਪਾਂ ਵੀਡੀਓ ਦੂਸਰੀ ਸਾਈਡ ਤੋਂ ਸਟਾਰਟ ਕੀਤੀ ਹੈ। ਤੇ ਹੁਣ ਆਪਾਂ ਕਰਮਜੀਤ ਅੰਕਲ ਜੀ ਟਰੈਕਟਰ ਦਿਖਾਵਾਂਗੇ ਤੁਹਾਨੂੰ, ਜਿਹੜੇ ਸਭ ਤੋਂ ਪਹਿਲੇ ਲੱਗੇ ਹੁੰਦੇ ਆ। ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਕਰਨਾ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਕਿਸੇ ਵੀਰ ਭਰਾ ਨੇ ਟਰੈਕਟਰ ਖਰੀਦਣਾ ਹੋਵੇ ਤੇ ਇੱਥੋਂ ਮੰਡੀ ਤੋਂ ਲੈ ਸਕਦਾ ਵੀਰ। ਠੀਕ ਹੈ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ 60, 98 ਮਾਡਲ, 1,82,000 ਰੁਪਏ ਡਿਮਾਂਡ ਹੈ, ਨੰਬਰ ਪੰਜਾਬ ਦਾ ਹੈ, ਅਗਲੇ ਟਾਇਰ ਨਵੇਂ ਹੈ ਤੇ ਬੈਕ ਸਾਈਡ ਦੇ ਟਾਇਰ ਲਗਭਗ 55 ਪੈਸੇ ਘੱਟੋ ਘੱਟ ਪਏ MRF ਦੇ। ਰਿਮ ਰੰਗ ਹੋਏ ਨੇ ਟਰੈਕਟਰ ਦੇ, ਬਾਕੀ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਤੇ ਡਬਲ ਕਲੱਚ ਹੈ, ਸਪੀਕਰ ਲੱਗੇ ਹੋਏ ਨੇ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ। ਤੇ ਕਰੋ ਕੰਡੀਸ਼ਨ ਚੈੱਕ। ਸੋਨਾਲੀਕਾ 60, ਇਹ ਮਾਡਲ ਹੈਗਾ ਜੀ 14, 4,65,000 ਰੁਪਏ ਦੀ ਡਿਮਾਂਡ ਹੈ। ਚਾਰੇ ਟਾਇਰ ਹੀ ਬਿਲਕੁਲ ਨਵੇਂ ਨੇ ਤੇ ਸਾਈਡ ਗੇਅਰ ਦੇ ਵਿੱਚ, ਤੇਲ ਬ੍ਰੇਕ, ਪਾਵਰ ਸਟੀਅਰਿੰਗ ਤੇ 50 50 D Punjab number, 17 model, 5,10,000 ਰੁਪਏ ਦੀ ਡਿਮਾਂਡ ਹੈ। ਤੇ 17 ਮਾਡਲ 744, ਇਹ 4,80,000 ਰੁਪਏ ਦੀ ਡਿਮਾਂਡ ਹੈ ਇਸ ਦੀ। ਤੇ 855, 15 ਮਾਡਲ, 4,85,000 ਰੁਪਏ ਦੀ ਡਿਮਾਂਡ ਹੈ। ਕਰੋ ਕੰਡੀਸ਼ਨ ਚੈੱਕ ਟਰੈਕਟਰ ਦੀ। ਚਾਰੇ ਟਾਇਰ ਲਗਭਗ 90 ਪੈਸੇ ਪਏ ਟਰੈਕਟਰ ਦੇ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਦੇ ਵਿੱਚ ਟਰੈਕਟਰ ਜੀ, ਰਿਵਰਸ PTO। ਤੇ ਆ ਸਾਹਮਣੇ ਹੋਲੈਂਡ ਹੋਲੈਂਡ ਹੈਗਾ ਜੀ ਇਹ ਆਪਣੇ, 2,30,000 ਰੁਪਏ ਦੀ ਡਿਮਾਂਡ ਹੈ, ਰੇਟ ਮਾਡਲ ਲਿਖਿਆ ਨਹੀਂ ਹੋਇਆ। 744, 8 ਮਾਡਲ ਹੈ, 2,30,000 ਰੁਪਏ ਦੀ ਡਿਮਾਂਡ ਹੈ। ਤੇ ਫਾਰਮ ਟਰੈਕ 60, ਇਸ ਤੇ ਮਾਡਲ ਤੇ ਰੇਟ ਲਿਖਿਆ ਨਹੀਂ ਹੋਇਆ। ਇਹ 2001 ਮਾਡਲ, 1,65,000 ਰੁਪਈਆ। ਤੇ ਹੋਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅੱਗੇ ਟਰੈਕਟਰ। ਹਾਲੇ ਮੰਡੀ ਦੇ ਟਰੈਕਟਰ ਲੱਗੇ ਨਹੀਂ ਹੋਏ ਤੇ ਜਿੰਨੇ ਕੁ ਵੀ ਲੱਗੇ ਹੈਗੇ ਆ, ਉਹ ਆਪਾਂ ਵੀਡੀਓ ਤੁਹਾਨੂੰ ਦਿਖਾ ਦਿੰਦੇ ਆ। ਤੇ ਬਾਕੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਵੱਡੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। 14 ਮਾਡਲ 265, 3,15,000 ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਕਰੋ ਕੰਡੀਸ਼ਨ ਚੈੱਕ, ਚਾਰੇ ਟਾਇਰ ਹੀ ਨਵੇਂ ਟਰੈਕਟਰ ਦੇ, ਪਾਵਰ ਸਟੀਅਰਿੰਗ ਹੈ। ਤੇ ਨੰਬਰ ਦੇਖੋ ਤੁਸੀਂ, RJ 49। ਤੇ ਸਵਰਾਜ 724, ਚਾਰੇ ਟਾਇਰ ਬਿਲਕੁਲ ਗੋਲ ਨੇ, ਪੰਜਾਬ ਦਾ ਨੰਬਰ ਹੈ ਤੇ 1,15,000 ਰੁਪਏ ਡਿਮਾਂਡ ਹੈ, ਮਾਡਲ ਹੈਗਾ 93। ਕਰੋ ਕੰਡੀਸ਼ਨ ਚੈੱਕ, ਚਾਰੇ ਟਾਇਰ ਬਿਲਕੁਲ ਘਸੇ ਹੋਏ ਨੇ, ਗੋਲ ਟਾਇਰ। ਬਾਕੀ ਇੰਜਨ ਗੇਅਰ ਦਾ ਵਧੀਆ ਟਰੈਕਟਰ ਹੈ, ਤੁਸੀਂ ਚਲਾ ਕੇ ਤੇ ਵਾਹ ਕੇ ਚੈੱਕ ਕਰ ਸਕਦੇ ਹੋ। ਬਾਕੀ ਬੈਟਰੀ ਵੀ ਹੈਗੀ ਹੈ, ਸੈਲਫ ਸਟਾਰਟ ਟਰੈਕਟਰ ਮਿਲੂਗਾ। ਤੇ 855 ਮਿਲ ਜੂਗਾ ਜੀ ਤੁਹਾਨੂੰ, 2010 ਮਾਡਲ ਹੈ, 750 16 ਵਾਲੇ ਟਾਇਰ ਨੇ ਅਗਲੇ, ਪਾਵਰ ਸਟੀਅਰਿੰਗ ਹੈ, ਬੈਕ ਸਾਈਡ ਦੇ ਟਾਇਰ ਲਗਭਗ 80 ਪੈਸੇ ਨੇ। ਇਹਦੀ ਡਿਮਾਂਡ ਹੈ 2,85,000 ਰੁਪਏ। ਤੇ ਕਰੋ ਕੰਡੀਸ਼ਨ ਚੈੱਕ ਟਰੈਕਟਰ ਦੀ। ਬਾਕੀ ਇਹ ਜਿਹੜੇ ਹੈਗੇ ਨੇ ਆਹ ਤਿੰਨ ਟਰੈਕਟਰ, ਇੱਕ ਆਪਣੇ ਬਲਵਿੰਦਰ ਸਿੰਘ ਅੰਕਲ ਜੀ ਦੇ ਨੇ, ਜਿਨ੍ਹਾਂ ਦੀ ਦੁਕਾਨ ਦਾ ਨਾਮ ਹੈ ਕਿਸਾਨ ਟਰੈਕਟਰਸ। ਬਾਕੀ ਟਰੈਕਟਰ ਤੇ ਲੋਨ ਕਰਾਉਣਾ ਹੋਵੇ ਤੁਹਾਨੂੰ ਲੋਨ ਵੀ ਹੋ ਜਾਊਗਾ ਉੱਚੇ ਮਾਡਲ ਤੇ। ਨੰਬਰ ਤੁਹਾਨੂੰ ਮੈਂ ਥੱਲੇ ਲਾਤਾ, ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਟਰੈਕਟਰ ਦੀ ਜਾਂ ਟਰੈਕਟਰ ਲੈਣਾ ਜਾਂ ਵੇਚਣਾ ਹੈ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਆਪਾਂ ਹੁਣ ਤੁਹਾਨੂੰ ਹੋਰ ਟਰੈਕਟਰ ਦਿਖਾਉਂਦੇ ਹਾਂ ਅੱਗੇ, ਵੀਡੀਓ ਦੇ ਨਾਲ ਬਣੇ ਰਹੋ। ਸਵਰਾਜ 855, 2020 ਮਾਡਲ, 6.5 ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰ ਵਗੈਰਾ ਸਾਰੇ ਨਾਲ ਦੇ ਟਰੈਕਟਰ ਤੇ, ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਹੈ ਘਰੇ। ਚੈੱਕ ਕਰੋ ਤੁਸੀਂ, ਕਿਤੋਂ ਵੀ ਖੁੱਲਿਆ ਨਹੀਂ, ਸਾਰਾ ਟਰੈਕਟਰ ਸੀਲਡ ਆ ਪੂਰਾ। ਬਾਕੀ ਤੁਸੀਂ ਇੱਥੇ ਆ ਕੇ ਚਲਾ ਕੇ ਵਾਹ ਕੇ ਚੈੱਕ ਕਰ ਸਕਦੇ ਹੋ। ਤੇ ਇਹ ਆਪਣੇ ਕਰਮਜੀਤ ਦੇ ਅੰਕਲ ਜੀ ਟਰੈਕਟਰ ਸਟਾਰਟ ਹੋ ਜਾਂਦੇ ਆ, ਜਿਨ੍ਹਾਂ ਦੇ ਸ਼ਾਪ ਦਾ ਨਾਮ ਹੈਗਾ ਜੀ ਆਪਣੇ ਮਾਨ ਟਰੈਕਟਰ ਸੇਲ। ਹਰ ਹਰ ਸੰਡੇ ਨੂੰ ਸੇਲ ਲਾਉਂਦੇ ਨੇ। ਤੇ ਨੰਬਰ ਤੁਹਾਨੂੰ ਪਹਿਲੇ ਹੀ ਲਾਤਾ ਆਪਾਂ, ਗੱਲਬਾਤ ਤੁਸੀਂ ਕਰ ਸਕਦੇ ਹੋ। DI 750 RX ਆ ਗਿਆ ਜੀ, ਮਾਡਲ 2012, ਪੰਜਾਬ ਨੰਬਰ, ਪਟਿਆਲੇ ਦਾ, PB 11, 3,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਕਰੋ ਕੰਡੀਸ਼ਨ ਚੈੱਕ। 744 ਆਪਣੇ ਮਾਡਲ ਹੈਗਾ ਜੀ ਇਹ, ਮਾਡਲ ਤਾਂ ਇਹਦਾ ਇਰੇਜ਼ ਹੋ ਗਿਆ ਤੇ ਰੇਟ ਲਿਖਿਆ ਹੋਇਆ ਇਕੱਲਾ 6,35,000 ਰੁਪਏ, ਸ਼ਾਇਦ 20-21 ਮਾਡਲ ਹੋਣਾ ਇਹ। ਤੇ ਟਾਇਰ ਵਗੈਰਾ ਵੀ ਸਾਰੇ ਨਾਲ ਦੇ ਨੇ। ਤੇ ਫੋਰਡ ਆ ਗਿਆ 3686 ਮਾਡਲ, 1,45,000 ਰੁਪਏ, ਟਾਇਰ 80 ਪੈਸੇ। ਤੇ 50 36। ਜੌਨ ਡੀਅਰ 18 ਮਾਡਲ, 4,10,000 ਰੁਪਏ ਦੀ ਡਿਮਾਂਡ ਹੈ। ਅਗਲੇ ਟਾਇਰ ਬਿਲਕੁਲ ਹੀ ਨਵੇਂ ਹੈ, ਫਰੈਸ਼ BKT ਦੇ, ਬੈਕ ਸਾਈਡ ਦੇ ਟਾਇਰ ਲਗਭਗ 75 ਤੋਂ 80 ਪੈਸੇ। ਤੇ ਟਰੈਕਟਰ ਬਹੁਤ ਸੋਹਣਾ ਹੈ।
ਤੇ DI 60 RX MM super ਦੇ ਆ ਗਿਆ, ਨੰਬਰ ਗੰਗਾਨਗਰ ਦਾ, ਤੇ ਰੇਟ ਮਾਡਲ ਟਰੈਕਟਰ ਤੇ ਲਿਖਿਆ ਨਹੀਂ ਹੋਇਆ। ਤੇ ਅਰਜੁਨ 555, 2009 ਮਾਡਲ, 2,90,000 ਰੁਪਏ ਡਿਮਾਂਡ ਹੈ। ਟਾਇਰ ਇਹਦੇ ਘੱਟੋ ਘੱਟ 90 ਪੈਸੇ ਪਏ ਆ ਚਾਰੇ, ਚੈੱਕ ਕਰੋ ਤੁਸੀਂ ਕੰਡੀਸ਼ਨ। ਤੇ 475 ਮਹਿੰਦਰਾ, ਇਹ ਸਾਰਾ ਓਰੀਜਨਲ ਹੈ ਟਰੈਕਟਰ, ਰੰਗ ਪੇਂਟ ਦਾ। ਮਾਡਲ 96, 1.5 ਲੱਖ ਰੁਪਏ ਡਿਮਾਂਡ ਹੈ, 70 ਤੋਂ 75 ਪੈਸੇ ਟਾਇਰ ਪਏ ਆ। ਹਾਂਜੀ, ਸਤਿ ਸ਼੍ਰੀ ਅਕਾਲ। ਇਹ 2011 ਮਾਡਲ ਫਾਰਮ ਟਰੈਕ 45, 2,90,000 ਰੁਪਏ ਦੀ ਡਿਮਾਂਡ ਹੈ। ਚਾਰੇ ਟਾਇਰ ਹੀ ਨਵੇਂ ਟਰੈਕਟਰ ਦੇ, ਕਰੋ ਕੰਡੀਸ਼ਨ ਚੈੱਕ। ਬੈਕ ਸਾਈਡ ਦੇ ਟਾਇਰ BKT company ਦੇ ਨੇ ਤੇ ਅਗਲੇ ਟਾਇਰ MRL ਦੇ। ਬਾਕੀ ਇੰਜਨ ਗੇਅਰ ਦਾ ਪੂਰਾ ਓਕੇ ਹੈ, ਚਲਾ ਕੇ ਤੇ ਵਾਹ ਕੇ ਚੈੱਕ ਤੁਸੀਂ ਕਰ ਸਕਦੇ ਹੋ। ਤੇ 7250 ਆ ਗਿਆ, 11 ਮਾਡਲ, 2,55,000 ਰੁਪਏ ਡਿਮਾਂਡ ਹੈ ਇਸਦੀ। ਇਹਦੇ ਟਾਇਰ ਵੀ ਲਗਭਗ 70 ਤੋਂ 75 ਪੈਸੇ ਟਾਇਰ ਪਏ ਹੈ। ਟਰੈਕਟਰ ਹਾਲੇ ਆ ਰਹੇ ਆ। ਆਹ ਦੇਖੋ ਤੁਸੀਂ, ਟਰੈਕਟਰ ਹਾਲੇ ਮੰਡੀ ਭਰੀ ਜੂਗੀ ਘੰਟੇ ਤੱਕ। ਤੇ ਪੰਜਾਬ ਨੰਬਰ ਆ ਗਿਆ ਜੀ 5500 ਨਿਊ ਹੋਲੈਂਡ, 2008 ਮਾਡਲ ਹੈ, 3,25,000 ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਬੈਕ ਸਾਈਡ ਦੇ ਟਾਇਰ ਲਗਭਗ 70 ਤੋਂ 75 ਪੈਸੇ, ਅਗਲੇ ਟਾਇਰ ਬਿਲਕੁਲ ਨਵੇਂ ਨੇ। ਤੇ ਸਵਰਾਜ ਦਾ 963, 20 ਮਾਡਲ, ਰੇਟ ਹੈ ਜੀ ਇਹਦਾ 6,10,000 ਰੁਪਇਆ। ਅਗਲੇ ਟਾਇਰ ਬਿਲਕੁਲ ਨਵੇਂ, 750 16 ਵਾਲੇ ਗੁੱਡਈਅਰ ਦੇ। ਤੇ ਬੈਕ ਸਾਈਡ ਦੇ ਟਾਇਰ ਉਹ ਵੀ ਘੱਟੋ ਘੱਟ 80 ਤੋਂ 85 ਪੈਸੇ ਟਾਇਰ ਪਏ ਆ। ਬਿਲਕੁਲ ਹੀ ਨਵਾਂ ਟਰੈਕਟਰ ਹੈ, ਸੀਲਡ ਇੰਜਨ ਹੈ, ਅਜੇ ਤੱਕ ਕਿਤੇ ਖੁੱਲਿਆ ਨਹੀਂ। ਤੇ ਬਾਕੀ ਇਹ 750, 14 ਮਾਡਲ, ਇਹਦਾ ਰੇਟ ਹੈ ਜੀ ਪੂਰਾ 4 ਲੱਖ ਰੁਪਈਆ। ਨੰਬਰ ਸ਼ਾਇਦ RJ ਹੈ। ਤੇ ਆ ਕਰੋ ਕੰਡੀਸ਼ਨ ਚੈੱਕ, ਡਬਲ ਲਿਫਟ ਪੰਪ ਦੇ ਵਿੱਚ, ਤੇਲ ਬ੍ਰੇਕ, ਸਾਈਡ ਗੇਅਰ ਹੈ ਟਰੈਕਟਰ। ਤੇ 5245 ਮੈਸੀ, ਮੈਸੀ ਹੈ ਜੀ 5245, 11 ਮਾਡਲ, 2,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਨਾਲ ਅਰਜੁਨ 605 DI, model 2011 ਹੈ ਜੀ ਇਹ, 3,10,000 ਰੁਪਏ ਦੀ ਡਿਮਾਂਡ ਹੈ। ਟਰੈਕਟਰ ਦੇ ਬੈਕ ਸਾਈਡ ਦੇ ਟਾਇਰ ਲਗਭਗ 70 ਤੋਂ 75 ਪੈਸੇ ਤੇ ਅਗਲੇ ਵੀ ਓਨੇ ਕੁ ਨੇ, MRF ਦੇ ਟਾਇਰ ਨੇ ਚਾਰੇ। ਤੇ ਕੰਡੀਸ਼ਨ ਬਹੁਤ ਹੀ ਵਧੀਆ ਟਰੈਕਟਰ ਦੀ, ਅਲਟਰਾ 1 ਮਾਡਲ ਹੈ। ਬਾਕੀ ਹੋਰ ਟਰੈਕਟਰ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਆ ਗਿਆ ਜੀ ਨਿਊ ਹੋਲੈਂਡ 3630, 2019 ਮਾਡਲ ਹੈ, 6,25,000 ਰੁਪਏ ਦੀ ਡਿਮਾਂਡ ਹੈ। ਟਾਇਰ ਵੀ ਟਰੈਕਟਰ ਦੇ ਵਧੀਆ ਪਏ ਆ, ਲਗਭਗ 70 ਤੋਂ 80 ਪੈਸੇ ਟਾਇਰ ਪਏ ਆ, MRF ਦੇ ਟਾਇਰ ਨੇ ਚਾਰੇ। ਤੇ ਨਾਲ ਆ ਤੁਸੀਂ ਚੈੱਕ ਕਰੋ ਫਾਰਮ ਟਰੈਕ 6055 ਸੁਪਰ ਮੈਕਸ ਦੇ ਵਿੱਚ, ਤੇ ਇਹ ਹੈਗਾ ਜੀ ਮਾਡਲ 2014, 4,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਕਰੋ ਕੰਡੀਸ਼ਨ ਚੈੱਕ। ਸੁਪਰ ਮੈਕਸ ਦੇ ਵਿੱਚ ਪਾਵਰ ਸਟੀਅਰਿੰਗ, ਤੇਲ ਬ੍ਰੇਕ, ਟੌਪ ਮਾਡਲ ਤੁਹਾਨੂੰ ਟਰੈਕਟਰ ਮਿਲ ਜਾਂਦਾ। ਤੇ 16 ਵਾਲੇ ਟਾਇਰ ਨੇ ਅਗਲੇ, 750 16 ਦੇ, ਅਪੋਲੋ ਦੇ ਟਾਇਰ ਨੇ ਬੈਕ ਸਾਈਡ ਦੇ MRF ਦੇ।
ਤੇ ਨਾਲ 4x4 5500 new Holland turbo super ਦੇ ਵਿੱਚ ਹੈ। ਇਹ ਹੈਗਾ ਜੀ 2012 ਮਾਡਲ, 5,35,000 ਰੁਪਏ ਡਿਮਾਂਡ ਹੈ। ਟਾਇਰ ਬੈਕ ਸਾਈਡ ਦੇ ਬਿਲਕੁਲ ਨਵੇਂ ਨੇ, ਚੈੱਕ ਕਰੋ ਤੁਸੀਂ। ਤੇ ਅਗਲੇ ਟਾਇਰ ਵੀ ਲਗਭਗ 85 ਤੋਂ 90 ਪੈਸੇ ਨੇ। ਇਹ 12+3 ਤੁਹਾਨੂੰ UG gear box ਦੇ ਵਿੱਚ ਟਰੈਕਟਰ ਮਿਲ ਜੂਗਾ। 15 ਗੇਅਰ ਵਾਲਾ ਟਰੈਕਟਰ ਹੈ, DT model. ਤੇ 750 ਸੋਨਾਲੀਕਾ 55 ਹਾਰਸ ਪਾਵਰ ਦੇ ਵਿੱਚ ਹੈ। ਇਹ ਆਪਣੇ 21 ਮਾਡਲ ਹੈ, ਰੇਟ ਲਿਖਿਆ ਨਹੀਂ ਹੋਇਆ, ਨੰਬਰ ਹਨੂਮਾਨਗੜ੍ਹ ਦਾ, 2021 ਮਾਡਲ ਹੈ। ਤੇ ਨਾਲ 5310 ਆ ਗਿਆ। 5310 ਤੇ ਜੀ ਵੀ ਮਾਡਲ ਤੇ ਰੇਟ ਹਾਲੇ ਲਿਖਿਆ ਨਹੀਂ ਹੋਇਆ। ਬਾਕੀ ਇਹਨਾਂ ਮੰਡੀ ਦੇ ਵਿੱਚ SK electrician ਵਾਲਿਆਂ ਕੋਲ ਚਾਰ ਤੋਂ ਪੰਜ ਟਰੈਕਟਰ ਖੜ੍ਹੇ ਆ, ਤੁਸੀਂ ਗੱਲਬਾਤ ਤੁਸੀਂ ਕਰ ਸਕਦੇ ਹੋ। ਨੰਬਰ ਤੁਹਾਨੂੰ ਮੈਂ ਬਤਾ ਦੇਣਾ, 9888313832 ਇਹ ਨੰਬਰ ਹੈ ਜੀ। ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਲੈਣਾ, ਤੁਸੀਂ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਸੋਨਾਲੀਕਾ 60 ਆ ਗਿਆ ਜੀ, MM ਸੁਪਰ। ਇਹ 14 ਮਾਡਲ, 3,65,000 ਰੁਪਈਆ ਡਿਮਾਂਡ ਹੈ। ਨੰਬਰ ਬਠਿੰਡੇ ਦਾ, ਸਰਕਾਰੀ ਪਲੇਟਾਂ ਲੱਗੀਆਂ ਨੇ। ਅਗਲੇ ਟਾਇਰ ਨਵੇਂ ਨੇ ਬਿਲਕੁਲ 7 16 ਦੇ, ਤੇ ਬੈਕ ਸਾਈਡ ਦੇ ਟਾਇਰ ਲਗਭਗ 65 ਕੁ ਪੈਸੇ ਪਏ ਨੇ, 60 65 ਪੈਸੇ, ਅਪੋਲੋ ਕੰਪਨੀ ਦੇ। ਤੇ ਇਹ 55 ਹਾਰਸ ਪਾਵਰ ਵਾਲਾ ਟਰੈਕਟਰ ਹੈ। ਸਾਈਡ ਗੇਅਰ, ਤੇਲ ਬ੍ਰੇਕ, ਡਬਲ ਕਲੱਚ ਤੇ ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਹੈ। ਨਾਲ ਆ ਗਿਆ 735 12 ਪੰਪ ਵਾਲਾ। ਇਹ ਮਾਡਲ ਹੈ ਜੀ 98, 1,35,000 ਰੁਪਏ ਡਿਮਾਂਡ ਹੈ। ਬੈਕ ਸਾਈਡ ਦੇ ਟਾਇਰ ਕ੍ਰੈਕਿੰਗ ਹੈਗੀ ਆ ਜੀ ਟਾਇਰਾਂ ਨੂੰ, ਤੇ ਟਾਇਰ ਲਗਭਗ 70 ਤੋਂ 75 ਪੈਸੇ ਪਏ ਆ, ਅਗਲੇ ਅੱਧੇ ਕੁ ਨੇ। ਰੰਗ ਪੇਂਟ ਦਾ ਬਾਕੀ ਸਾਰਾ ਓਰੀਜਨਲ ਟਰੈਕਟਰ। ਤੇ 241, 241 ਜੀ 18 ਮਾਡਲ ਹੈ, ਰੇਟ ਲਿਖਿਆ ਨਹੀਂ ਹੋਇਆ। ਤੇ ਆ 19 ਮਾਡਲ ਆ ਗਿਆ 30 32, 2,20,000 ਰੁਪਏ ਡਿਮਾਂਡ ਹੈ। ਕਰੋ ਕੰਡੀਸ਼ਨ ਚੈੱਕ। ਤੇ ਆ 91 ਮਾਡਲ ਆ ਗਿਆ, 97,000 ਰੁਪਏ ਡਿਮਾਂਡ ਹੈ। ਟਾਇਰ 40 ਕੇ 45 ਪੈਸੇ। ਤੇ ਬਾਕੀ ਆਹ ਸੀ ਜੀ ਅੱਜ ਦੀ ਮੰਡੀ ਦੀ ਵੀਡੀਓ। ਟਰੈਕਟਰ ਹੈਗੇ ਘੱਟੋ ਘੱਟ 100 ਕੁ ਟਰੈਕਟਰ ਤਾਂ ਮਸਾਂ ਹੀ ਆਇਆ ਹਾਲੇ ਤੱਕ। ਤੇ ਆਪਾਂ ਹੁਣ ਕਰਦੇ ਹਾਂ ਵੀਡੀਓ ਨੂੰ ਐਂਡ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਕਰ ਲਿਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਅੱਗੇ ਵੀਰ ਭਰਾਵਾਂ ਨੂੰ। ਤੇ ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਗੇ ਚੈਨਲ ਸਬਸਕ੍ਰਾਈਬ ਕਰ ਲਓਗੇ ਤਾਂ ਆਪਾਂ ਕੋਈ ਵੀਡੀਓ ਪਾਵਾਂਗੇ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੂਗਾ ਤੇ ਤੁਸੀਂ ਵੀਡੀਓ ਇੰਜੋਏ ਕਰ ਸਕੋਗੇ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।